ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Shivraj Dhillon ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਹੈ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਜਾ ਰਹੇ ਹਾਂ ਜਿਹੜਾ ਸਿਲੇਬਸ ਰਿਡਿਊਸ ਹੋਇਆ ਹੈ, ਲਗਭਗ ਸਾਰੇ ਸਬਜੈਕਟਸ ਦਾ 30% ਦੇ ਲਗਭਗ ਜਿਹੜਾ ਸਿਲੇਬਸ ਹੈ ਉਹ ਰਿਡਿਊਸ ਕੀਤਾ ਗਿਆ ਹੈ। ਰਿਡਿਊਸ ਕਿਉਂ ਹੋਇਆ ਹੈ, ਉਹ ਤੁਸੀਂ ਸਾਰੇ ਜਾਣਦੇ ਹੀ ਹੋ। ਕੋਵਿਡ-19 ਮਹਾਮਾਰੀ ਦੇ ਕਾਰਨ ਅਕਾਦਮਿਕ ਸਾਲ 2020-21 ਦਾ ਜਿਹੜਾ 2020 ਅਤੇ 21 ਦਾ ਸਿਲੇਬਸ ਜਿਹੜਾ ਹੈ ਉਹ ਘੱਟ ਕੀਤਾ ਗਿਆ ਹੈ, ਕਿਉਂਕਿ ਇਸ 'ਚ ਲੰਬਾ ਸਮਾਂ ਸਕੂਲ ਬੰਦ ਹੈ। ਈਵਨ ਕਿ ਚਾਹੇ ਹੁਣ ਸਕੂਲ ਖੁੱਲ੍ਹ ਗਏ ਆ, ਅਜੇ ਤੱਕ ਵੀ ਸਾਰੇ ਵਿਦਿਆਰਥੀਆਂ ਦਾ ਆਉਣਾ ਜ਼ਰੂਰੀ ਨਹੀਂ ਹੈ। ਵਿਦਿਆਰਥੀ ਆਪਣੀ ਇੱਛਾ ਅਤੇ ਮਾਪਿਆਂ ਦੀ ਸਹਿਮਤੀ ਨਾਲ ਹੀ ਸਕੂਲ ਆ ਰਹੇ ਹੈ। ਇਸ ਕਰਕੇ ਲੰਬਾ ਸਮਾਂ ਸਕੂਲਾਂ ਦੇ ਬੰਦ ਹੋਣ ਕਾਰਨ ਵਿਦਿਆਰਥੀਆਂ ਦੀ ਪੜ੍ਹਾਈ ਦਾ ਕਾਫੀ ਨੁਕਸਾਨ ਹੋਇਆ ਹੈ ਤੇ ਇਸ ਕਰਕੇ ਇਸ ਸੈਸ਼ਨ ਲਈ ਇਹ ਸਿਲੇਬਸ ਘੱਟ ਕੀਤਾ ਗਿਆ ਹੈ। ਧਿਆਨ ਦੇਣ ਯੋਗ ਗੱਲ ਇਹ ਹੈ ਕਿ ਇਹ ਸਿਲੇਬਸ ਸਿਰਫ ਇਸ ਸੈਸ਼ਨ 2020-21 ਲਈ ਹੀ ਘੱਟ ਕੀਤਾ ਗਿਆ ਹੈ ਔਰ ਅਗਲੇ ਸਾਲਾਂ ਤੋਂ ਇਹ ਆਮ ਵਾਂਗ ਪੜ੍ਹਾਇਆ ਜਾਏਗਾ। ਇਸ ਲਈ ਇਸ ਸਾਲ ਤੁਹਾਨੂੰ ਬੋਰਡ ਦੀ ਪ੍ਰੀਖਿਆ ਦੇ ਵਿੱਚ ਇਹਨਾਂ ਲੈਸਨਾਂ ਦੇ ਵਿੱਚੋਂ ਪ੍ਰਸ਼ਨ ਨਹੀਂ ਪੁੱਛੇ ਜਾਣਗੇ। ਤਾਂ ਸਭ ਤੋਂ ਪਹਿਲਾਂ ਅਸੀਂ ਬੋਰਡ ਦੀ ਜਿਹੜੀ ਲੈਟਰ ਆਈ ਹੈ ਉਹਦੇ ਬਾਰੇ ਗੱਲ ਕਰਦੇ ਹਾਂ। ਕੋਵਿਡ-19 ਮਹਾਮਾਰੀ ਦੇ ਮੱਦੇਨਜ਼ਰ ਸਕੂਲ ਬੰਦ ਹੋਣ ਕਾਰਨ ਵੱਖ-ਵੱਖ ਸ਼੍ਰੇਣੀਆਂ ਦੀ ਪੜ੍ਹਾਈ ਦਾ ਬਹੁਤ ਨੁਕਸਾਨ ਹੋਇਆ ਹੈ। ਇਸੇ ਕਰਕੇ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਅਕਾਦਮਿਕ ਸਾਲ 2020-21 ਲਈ 9ਵੀਂ ਤੋਂ 12ਵੀਂ ਸ਼੍ਰੇਣੀਆਂ ਦੇ ਪੰਜਾਬੀ ਅਤੇ ਇਤਿਹਾਸ ਵਿਸ਼ੇ ਤੋਂ ਇਲਾਵਾ ਬਾਕੀ ਵਿਸ਼ਿਆਂ ਦੇ ਪਾਠਕ੍ਰਮ ਨੂੰ 30% ਘਟਾਇਆ ਗਿਆ ਹੈ। ਸਿੱਖਣ ਪੱਧਰ ਦੀ ਮਹੱਤਤਾ ਨੂੰ ਮੁੱਖ ਰੱਖਦੇ ਹੋਏ ਸਿਲੇਬਸ ਇਸ ਢੰਗ ਨਾਲ ਘਟਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਵਿਸ਼ੇ ਦੇ ਮੂਲ ਸੰਕਲਪ ਨੂੰ ਹਾਨੀ ਨਾ ਪਹੁੰਚੇ। ਸਕੂਲ ਮੁਖੀਆਂ ਅਤੇ ਅਧਿਆਪਕਾਂ ਵੱਲੋਂ ਇਸ ਗੱਲ ਦਾ ਖਾਸ ਧਿਆਨ ਰੱਖਿਆ ਜਾਵੇ ਕਿ ਲੋੜ ਅਨੁਸਾਰ ਵਿਦਿਆਰਥੀਆਂ ਨੂੰ ਘਟਾਏ ਗਏ ਟੌਪਿਕ ਨੂੰ ਵੀ ਪੜ੍ਹਾਇਆ ਜਾਣਾ ਉਚਿਤ ਹੋਵੇਗਾ। ਬੇਸ਼ੱਕ ਇਹ ਟੌਪਿਕ ਆਂਤਰਿਕ ਮੁਲਾਂਕਣ ਤੇ ਸਾਲਾਨਾ ਬੋਰਡ ਪ੍ਰੀਖਿਆ ਦਾ ਹਿੱਸਾ ਨਹੀਂ ਹੋਣਗੇ। ਇਹ ਲੈਸਨ ਜਿਹੜੇ ਰਿਡਿਊਸ ਕੀਤੇ ਗਏ ਆ, ਚਾਹੇ ਸਾਲਾਨਾ ਬੋਰਡ ਪ੍ਰੀਖਿਆਵਾਂ 'ਚ ਨਹੀਂ ਆਉਣਗੇ, ਪਰ ਨਾਲ ਹੀ ਹਦਾਇਤ ਹੈ ਕਿ ਵਿਦਿਆਰਥੀਆਂ ਨੂੰ, ਅਧਿਆਪਕਾਂ ਨੂੰ ਇਹਨਾਂ ਲੈਸਨਾਂ ਨੂੰ ਜ਼ਰੂਰ ਡਿਸਕਸ ਕਰਨਾ ਚਾਹੀਦਾ ਤਾਂ ਕਿ ਵਿਦਿਆਰਥੀਆਂ ਨੂੰ ਉਸ ਵਿਸ਼ੇ ਦਾ ਗਿਆਨ ਹੋ ਸਕੇ ਜਾਂ ਉਹ ਵਿਦਿਆਰਥੀ ਉਸ ਵਿਸ਼ੇ ਨੂੰ ਪੂਰੀ ਤਰ੍ਹਾਂ ਸਮਝ ਸਕਣ। ਤਾਂ ਹੁਣ ਗੱਲ ਕਰਾਂਗੇ ਕਿਹੜਾ ਸਿਲੇਬਸ ਜਿਹੜਾ ਹੈ ਉਹ ਘੱਟ ਕੀਤਾ ਗਿਆ ਹੈ। ਤਾਂ 12ਵੀਂ ਜਮਾਤ ਦਾ ਜਿਹੜੇ ਟੌਪਿਕ ਘੱਟ ਕੀਤੇ ਗਏ ਆ, ਸਭ ਤੋਂ ਪਹਿਲਾਂ ਯੂਨਿਟ 3 ਪਬਲਿਕ ਓਪੀਨੀਅਨ, ਲੋਕ ਮਤ, ਲੋਕ ਮਤ, ਰੋਲ ਐਂਡ ਇੰਪੋਰਟੈਂਸ ਆਫ ਜਿਹੜਾ public opinion in democratic polity, ਮਹੱਤਤਾ ਕੀ ਹੈ, ਰੋਲ ਕੀ ਹੈ ਲੋਕ ਮਤ ਦਾ ਲੋਕਤੰਤਰ ਵਿਵਸਥਾ ਦੇ ਵਿੱਚ, Agencies for the formulation of public opinion, ਮਤਲਬ ਇਹ ਵੀ ਸਾਰੇ ਲੋਕ ਮਤ ਦੇ ਨਾਲ ਸੰਬੰਧਿਤ ਟੌਪਿਕ ਨੇ। ਇਸ ਤੋਂ ਬਾਅਦ ਪਾਰਟ ਬੀ ਚੋਂ unit 2 nature of party system, ਦਲ ਪ੍ਰਣਾਲੀ, ਪੀਪਲਜ਼ ਪਾਰਟਿਸਿਪੇਸ਼ਨ, ਜਨ ਸਹਿਭਾਗਤਾ ਜਿਹਨੂੰ ਅਸੀਂ ਕਹਿੰਦੇ ਹਾਂ, ਇਲੈਕਟੋਰਲ ਸਿਸਟਮ, ਚੋਣ ਵਿਵਸਥਾ, ਅਡਲਟ ਫਰੈਂਚਾਈਜ਼, ਬਾਲਗ ਮਤ ਅਧਿਕਾਰ, ਡਾਇਰੈਕਟ ਐਂਡ ਇਨਡਾਇਰੈਕਟ ਇਲੈਕਸ਼ਨ, ਪ੍ਰਤੱਖ ਅਤੇ ਅਪ੍ਰਤੱਖ ਚੋਣਾਂ, ਪੀਪਲਜ਼ ਪਾਰਟਿਸਿਪੇਸ਼ਨ, ਜਨ ਸਹਿਭਾਗਤਾ, VOTING behaviour ਜਿਹੜਾ ਹੈ ਮਤਦਾਨ ਵਿਹਾਰ, ਉਹਦਾ ਅਰਥ, ਤੱਤ, ਇਹ ਟੌਪਿਕ ਰਿਡਿਊਸ ਕੀਤੇ ਗਏ ਆ। ਉਸ ਤੋਂ ਬਾਅਦ ਯੂਨਿਟ ਨੰਬਰ 7 ਦੇ ਵਿੱਚੋਂ ਇੰਡੀਆ ਐਂਡ ਸਾਰਕ, ਭਾਰਤ ਅਤੇ ਸਾਰਕ ਦੇ ਸੰਬੰਧ, ਅਤੇ 8ਵੇਂ ਯੂਨਿਟ ਦੇ ਵਿੱਚੋਂ India's relation with USA and Russia, India's relation with Sri Lanka and Bangladesh, India's approach to major world issue, ਤੇ ਇਹ ਜਿਹੜੇ ਟੌਪਿਕ ਨੇ ਉਹ ਰਿਡਿਊਸ ਕੀਤੇ ਗਏ ਨੇ। ਮੈਂ ਤੁਹਾਨੂੰ ਫਿਰ ਤੋਂ ਪੰਜਾਬੀ ਦੇ ਵਿੱਚ ਸਾਰੇ ਟੌਪਿਕ ਦੱਸ ਦਿੰਦਾ ਹਾਂ ਜਿਹੜੇ 12ਵੀਂ ਦੇ ਇਸ ਸਾਲ ਦੇ ਸਿਲੇਬਸ ਲਈ ਘਟਾਏ ਗਏ ਆ। ਲੋਕਮਤ, ਦਲ ਪ੍ਰਣਾਲੀ, ਪੀਪਲਜ਼ ਪਾਰਟਿਸਿਪੇਸ਼ਨ, ਜਨ ਸਹਿਭਾਗਤਾ, ਚੋਣ ਵਿਵਸਥਾ, ਬਾਲਗ ਮਤ ਅਧਿਕਾਰ, ਪ੍ਰਤੱਖ ਅਤੇ ਅਪ੍ਰਤੱਖ ਚੋਣਾਂ, ਪੀਪਲਜ਼ ਪਾਰਟਿਸਿਪੇਸ਼ਨ ਆ ਗਿਆ ਫਿਰ ਪਹਿਲਾਂ ਹੀ ਆਪਾਂ ਗੱਲ ਕਰ ਚੁੱਕੇ ਹਾਂ ਗੱਲ ਇਹਦੇ ਬਾਰੇ, ਜਨ ਸਹਿਭਾਗਤਾ, VOTING behaviour, ਮਤਦਾਨ ਵਿਹਾਰ, ਭਾਰਤ ਅਤੇ ਸਾਰਕ। ਇਸ ਤੋਂ ਬਾਅਦ ਭਾਰਤ ਦੇ ਸੰਯੁਕਤ ਰਾਜ ਅਮਰੀਕਾ ਅਤੇ ਰਸ਼ੀਆ ਨਾਲ ਸੰਬੰਧ, ਭਾਰਤ ਦੇ ਸ਼੍ਰੀਲੰਕਾ ਅਤੇ ਬੰਗਲਾਦੇਸ਼ ਨਾਲ ਸੰਬੰਧ, ਔਰ India's approach to major world issue, Bharat ਦੀ ਜਿਹੜੀ ਪਹੁੰਚ ਹੈ ਸੰਸਾਰ ਦੇ ਮੁੱਖ ਮੁੱਦਿਆਂ ਦੇ ਪ੍ਰਤੀ। ਇਹ ਜਿਹੜੇ ਟੌਪਿਕ ਸੀ ਉਹ ਸੈਸ਼ਨ 2020-21 ਦੇ ਲਈ ਸਿਲੇਬਸ ਚੋਂ ਘਟਾ ਦਿੱਤੇ ਗਏ ਆ। ਮਤਲਬ ਇਸ ਸਾਲ ਮਾਰਚ 2021 ਚ ਹੋਣ ਵਾਲੀ ਪ੍ਰੀਖਿਆ 'ਚ ਤੁਹਾਨੂੰ ਇਹਨਾਂ ਪ੍ਰਸ਼ਨਾਂ ਦੇ ਵਿੱਚ, ਇਹਨਾਂ ਪਾਠਾਂ ਦੇ ਵਿੱਚੋਂ ਕੋਈ ਵੀ ਪ੍ਰਸ਼ਨ ਨਹੀਂ ਪੁੱਛਿਆ ਜਾਏਗਾ। ਨਾਲ ਹੀ ਗੱਲ ਇਹ ਧਿਆਨ ਯੋਗ ਹੈ, ਮੈਂ ਫਿਰ ਤੋਂ ਦੱਸ ਦਿੰਦਾ ਹਾਂ ਕਿ ਚਾਹੇ ਇਹ ਪਾਠਾਂ ਦਾ ਸਿਲੇਬਸ ਘਟਾ ਦਿੱਤਾ ਗਿਆ ਹੈ, ਤੁਹਾਨੂੰ ਪ੍ਰਸ਼ਨ ਪੱਤਰ ਜਿਹੜਾ ਹੈ ਇਸ ਵਿੱਚੋਂ ਨਹੀਂ ਪੁੱਛਿਆ ਜਾਏਗਾ ਕੋਈ ਪ੍ਰਸ਼ਨ, ਪਰ ਫਿਰ ਵੀ ਨਾਲ ਹਦਾਇਤ ਹੈ ਕਿ ਤੁਹਾਨੂੰ ਇਹਨਾਂ ਪਾਠਾਂ ਨੂੰ ਜ਼ਰੂਰ ਰਿਵਾਈਜ਼ ਕਰਨਾ ਚਾਹੀਦਾ ਹੈ ਤਾਂ ਕਿ ਵਿਦਿਆਰਥੀਆਂ ਨੂੰ ਵਿਸ਼ੇ ਦੀ ਪੂਰੀ ਤਰ੍ਹਾਂ ਸਮਝ ਆ ਜਾਵੇ। ਉਮੀਦ ਹੈ ਇਹ ਜਾਣਕਾਰੀ ਤੁਹਾਡੇ ਲਈ ਲਾਹੇਵੰਦ ਹੋਵੇਗੀ। ਧੰਨਵਾਦ, ਸ਼ੁਕਰੀਆ।